NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਸਤੇ ਪਹੁੰਚੇ ਹੋਏ ਹੈ ਸਾਡੇ ਅਰੁਣ ਵਿੱਕੀ ਡੋਗਰਾ ਸਾਹਿਬ ਜੀ ਤੇ ਨਾਲ ਸੁਸ਼ੀਲ ਕੁਮਾਰ ਪਿੰਕੀ ਜੀ ਉਹਨਾਂ ਦਾ। ਬਾਕੀ ਪ੍ਰਵੀਨ ਪਹਿਲਵਾਨ, ਆਓ ਮੱਲ ਵਿੱਚ ਅਖਾੜੇ ਦੇ ਭੱਜ ਕੇ ਜਰਾ। ਤਿੰਨ ਕੁਸ਼ਤੀਆਂ ਇੱਕ ਨੰਬਰ ਝੰਡੀ ਦੀਆਂ, ਦੋ ਸ਼ੁਰੂ ਤੇ ਇੱਕ ਬਾਕੀ ਹੈ ਜੀ ਹੁਣ।
ਇੱਕ ਬਾਕੀ ਰਹਿ ਗਈ ਹੈ ਫਰੂਕ ਜੀ, ਸਮਾਂ ਬਹੁਤ ਥੋੜ੍ਹਾ ਸਾਡੇ ਕੋਲ, ਸਮਾਂ ਬਹੁਤ ਥੋੜ੍ਹਾ ਤੇ।
ਕਰਤਾਰ ਭਾਜੀ, ਜਿਹੜੀ ਕਾਰਵਾਈ ਥੋੜ੍ਹੀ ਕਰ।
ਸੋ ਮੇਰੇ ਕੋਲ ਪੱਤਰਕਾਰ ਵੀਰ ਡੀਸੀ ਭਾਰਦਵਾਜ ਪੰਜਾਬ ਕੇਸਰੀ ਤੋਂ, ਰਜੇਸ਼ ਘਈ ਦੈਨਿਕ ਸਵੇਰਾ ਤੋਂ, ਰਜੇਸ਼ ਘਈ ਦਿਵਿਆ ਭਾਰਤ ਦਰਪਣ ਯੂਟਿਊਬ ਚੈਨਲ, ਬਲਦੇਵ ਰਾਜ ਟੋਲੂ ਚੰਡੀਗੜ੍ਹ ਤੋਂ, ਸ਼੍ਰੀ ਰਕੇਸ਼ ਸ਼ਰਮਾ ਅਮਰ ਉਜਾਲਾ ਤੋਂ, ਔਰ ਮੇਰੇ ਨਾਲ ਦੀਪਕ ਠਾਕੁਰ ਜੀ ਖੜ੍ਹੇ ਨੇ ਪੰਜਾਬੀ ਟ੍ਰਿਬਿਊਨ ਤੋਂ। ਮੈਂ ਇਹਨਾਂ ਸਾਰੇ ਆਏ ਹੋਏ ਪੱਤਰਕਾਰਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਔਰ ਮੈਂ ਬੇਨਤੀ ਕਰਾਂਗਾ ਇਹਨਾਂ ਦਾ ਵੀ ਸਨਮਾਨ ਜਿਹੜੇ ਚਿੰਨ੍ਹ ਹੈ ਉਹ ਜਲਦੀ ਤੋਂ ਜਲਦੀ ਦਿੱਤੇ ਜਾਣ। ਠਾਕੁਰ ਓਮਕਾਰ ਸਿੰਘ ਜੀ, ਇਹ ਤੁਹਾਡੇ ਕੋਲ ਭੇਜੇ ਜਾ ਰਹੇ ਨੇ ਪੱਤਰਕਾਰ ਵੀਰ ਸਾਰੇ। ਸੋ ਮਨੀਸ਼ ਚੱਢਾ ਜੀ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਨੇ। ਹਾਂ, ਮਨੀਸ਼ ਚੱਢਾ ਜੀ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਕਮਲ ਕਿਸ਼ੋਰ ਮਹਿਤਾ ਜੀ, ਸਰਪੰਚ ਬੇੜਿੰਗ, ਜਿਹੜੇ ਸਾਡੇ ਪੰਚਾਇਤ ਯੂਨੀਅਨ ਤਲਵਾੜਾ ਬਲਾਕ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਸਾਡੇ ਕੋਲ ਵਿਸ਼ੇਸ਼ ਟਾਈਮ ਕੱਢ ਕੇ ਮਹਿਮਾਨ ਨੇ। ਮੈਂ ਨਵਲ ਮਹਿਤਾ ਜੀ ਨੂੰ ਬੇਨਤੀ ਕਰਾਂਗਾ, ਉਹ ਵੀ ਸਾਡੇ ਗਰਾਊਂਡ ਦੇ ਵਿੱਚ ਆ ਜਾਣ, ਇਹਨਾਂ ਦਾ ਵੀ ਸਨਮਾਨ ਚਿੰਨ੍ਹ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਏਗਾ। ਸੋ ਮੈਂ ਬੇਨਤੀ ਕਰਾਂਗਾ ਸ਼੍ਰੀ ਨਵਲ ਮਹਿਤਾ ਜੀ, ਉਹਨਾਂ ਦੇ ਨਾਲ ਨਾਲ
ਦੂਜੇ ਪਾਸੇ ਫਿਲਮਾਂ ਵਾਲੇ ਦਾਰੇ ਦਾ ਦੋਹਤਾ ਹੈ, ਹਰਭਜਨ ਸਿੰਘ ਭਾਜੀ ਅੰਮ੍ਰਿਤਸਰ ਵਾਲੇ ਦਾ ਪੋਤਾ ਹੈ। ਨਰਿੰਦਰ ਚੀਮਾ, ਆਹ ਨੌਜਵਾਨ ਇੱਕ ਵਾਰ ਫੇਰ ਅਖਾੜੇ ਵਿੱਚ ਸਲਾਮੀ। ਇਹ ਓਲੰਪੀਅਨ ਹੈ, ਇਹ ਦੁਨੀਆ ਦੇ ਵਿੱਚ ਢੋਲੀ ਅੱਜ ਤੋਂ 12 ਦਿਨ ਪਹਿਲਾਂ ਬੁਲਟ ਮੋਟਰਸਾਈਕਲ, 4 ਦਿਨ ਪਹਿਲਾਂ ਪਲਾਟੀਨਾ ਮੋਟਰਸਾਈਕਲ, 3 ਦਿਨ ਪਹਿਲਾਂ ਇੱਕ ਸੀਡੀ ਆਈਵਨ ਮੋਟਰਸਾਈਕਲ, ਯਾਨੀ ਕਿ 12 ਦਿਨਾਂ ਦੇ ਵਿੱਚ ਘੱਟੋ ਘੱਟ ਵੀ ਚਾਰ ਤੋਂ ਪੰਜ ਮੋਟਰਸਾਈਕਲ ਦਾ ਜੇਤੂ ਹੈ।
ਨਿੰਦਰ ਚੀਮਾ ਹੈ, ਇਹ ਹੁਸ਼ਿਆਰਪੁਰੀਆ ਮੁੰਡਾ ਹੈ, ਚੱਬੇਵਾਲ ਦੇ ਲਾਗੇ ਪੱਤੀ ਪਿੰਡ ਹੈ। ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ। ASI, ਇੱਕ ਮਿੰਟ, ਪਰਮਿੰਦਰ ਸਿੰਘ ਪੱਟੀ ਵਾਲੇ ਦਾ ਭਤੀਜਾ ਹੈ। ਲੈ ਵੀ ਨਿੰਦਰ ਬਾਈ, ਆਪਣੀ ਤਿਆਰੀ ਕਰੋ, ਆਪਾਂ ਹੱਥ ਜੋੜੀ ਵੀ ਕਰਾ ਦਾਂਗੇ ਨਾਲ ਹੀ। ਪ੍ਰੋਪਰ ਜਾਣਕਾਰੀ ਹੋਵੇ ਪਹਿਲਵਾਨਾਂ ਦੀ ਪ੍ਰੋਪਰ। ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ ਵੱਲੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਬਿਗਰਾਜ ਆ ਜਾ, ਬਿਗਰਾਜ ਪਹਿਲਵਾਨ, ਪਹਿਲਵਾਨ ਜੀ, ਇਤਨੀ ਆਵਾਜ਼, ਨਿੰਦਰ ਚੀਮਾ ਜੀ, ਭਾਈ ਗੁਰਜੰਟ ਬਾਬਾ ਜਲਦੀ ਪਹੁੰਚੇ। ਲਓ, 2 ਨੰਬਰ ਦੀ ਝੰਡੀ ਦੀ ਕੁਸ਼ਤੀ। ਇੱਕ ਪਾਸੇ ਅੰਮ੍ਰਿਤਪਾਲ ਅਖਾੜਾ ਗੋਇੰਦਵਾਲ ਨੀਲੇ ਲੰਗੋਟ ਦੇ ਵਿੱਚ ਹੈ, ਅਗਲੇ ਪਾਸੇ ਪੰਤਾਲਪੁਰ ਵੱਡਾ ਮੇਲਾ ਜਿਹੜਾ 17 ਤਰੀਕ ਨੂੰ ਹੋਣਾ ਹੈ। ਪਿਆਰ ਭਰੇ ਸੱਦੇ ਆ ਸਾਰੀ ਦੁਨੀਆ ਨੂੰ। ਵੱਡੇ ਵੱਡੇ ਪਹਿਲਵਾਨ ਪਹੁੰਚਣੇ, ਗੁਰਜੰਟ ਮਾਵਾ ਵਰਗੇ, ਜੌਂਟੀ ਵਰਗੇ।
ਸਾਰਿਆਂ ਨੂੰ ਨਮਸਕਾਰ। ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਸਮੁੱਚੀ ਛਿੰਝ ਕਮੇਟੀ ਨੂੰ ਔਰ ਸਮੁੱਚੇ ਪਿੰਡ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਹ ਸਾਲਾਨਾ ਦੰਗਲ ਹੈ ਜਿਹੜਾ, ਉਹਨੂੰ ਕਰਵਾ ਕੇ ਜਿਹੜੀ ਆਪਸੀ ਭਾਈਚਾਰੇ ਏਕਤਾ ਦੀ ਗੱਲ ਹੈ, ਉਹਨੂੰ ਦੁਬਾਰਾ ਦੁਹਰਾਇਆ ਹੈ। ਉੱਥੇ ਪਹਿਲਵਾਨੀ ਨੂੰ ਅੱਗੇ ਲਿਜਾਉਣ ਵਾਸਤੇ ਜੋ ਲੰਬੇ ਸਮੇਂ ਤੋਂ ਆਪਣਾ ਯੋਗਦਾਨ ਪਾਉਂਦੇ ਆ ਰਹੇ ਨੇ, ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਇਆ ਔਰ ਆਪਣੀ ਜਿਹੜੀ ਖੇਡ ਹੈ, ਇਹਨੂੰ ਬਚਾਉਣ ਵਾਸਤੇ ਆਪਣਾ ਜਿਹੜਾ ਕੰਮ ਹੈ, ਇਹ ਕਰ ਰਹੇ ਨੇ। ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੈਂ ਪਹਿਲੀ ਵਾਰ ਛਿੰਝ ਦੇ ਵਿੱਚ ਇੱਥੇ ਅੱਜ ਆਇਆ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਨੇ ਇਹ ਜਿਹੜੇ ਛਿੰਝ ਦੇ ਵਿੱਚ ਆ ਕੇ ਛਿੰਝ ਕਮੇਟੀ ਦਾ ਜਿਹੜਾ ਹੌਸਲਾ ਵਧਾਇਆ ਔਰ ਬਹੁਤ ਵਧੀਆ ਗਰਾਊਂਡ ਜਿਹੜੀ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੋਈ ਹੈ, ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਹੋਈ ਹੈ। ਔਰ ਜਿਹੜਾ ਵੀ ਸਾਡੇ ਕੋਲੋਂ ਵੀ ਇਹਨਾਂ ਨੇ ਸਹਿਯੋਗ ਮੰਗਿਆ ਸੀ, ਅਸੀਂ ਵੀ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ ਵੀ ਛਿੰਝ ਕਮੇਟੀ ਜਿਹੜੀ ਰਜਿਸਟਰਡ ਹੈ, ਉਹਦੇ ਵਾਸਤੇ 50,000 ਦਾ ਜਿਹੜਾ ਚੈੱਕ ਹੈ, ਉਹ ਲੈ ਕੇ ਆਏ ਆ। ਉਸ ਤੋਂ ਇਲਾਵਾ ਵੀ ਅਗਲੀ ਛਿੰਝ ਵਾਸਤੇ 1 ਲੱਖ ਰੁਪਈਆ ਹੋਰ ਛਿੰਝ ਕਮੇਟੀ ਨੂੰ ਜਿਹੜਾ ਦੇਣ ਦਾ ਉਹ ਇੱਥੇ ਐਲਾਨ ਕਰਦੇ ਆ। ਔਰ ਹੋਰ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਇਸ ਗਰਾਊਂਡ ਦੇ ਵਿੱਚ ਨੇ ਜਾਂ ਹੋਰ ਜਿਹੜੀ ਚੀਜ਼ ਦੀ ਵੀ ਲੋੜ ਹੈ, ਇਹ ਸਾਡੇ ਪਰਿਵਾਰ ਦੇ ਮੈਂਬਰ ਨੇ, ਜਦੋਂ ਮਰਜ਼ੀ ਤੁਸੀਂ ਸਾਡੀ ਬਾਂਹ ਫੜ ਸਕਦੇ ਜੇ, ਜਦੋਂ ਮਰਜ਼ੀ ਤੁਸੀਂ ਸਾਨੂੰ ਦੱਸ ਸਕਦੇ ਆ ਕਿ ਆਹ ਚੀਜ਼ ਦੀ ਲੋੜ ਹੈ, ਉਹ ਚੀਜ਼ ਛਿੰਝ ਕਮੇਟੀ ਨੂੰ, ਪਿੰਡ ਵਾਸੀਆਂ ਨੂੰ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ। ਔਰ ਮੈਂ ਦੁਬਾਰਾ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਜਿੱਥੇ ਵਧਾਈ ਦਿੰਦਾ, ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ, ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ, thank you. ਸਾਰਿਆਂ ਨੂੰ ਪ੍ਰਣਾਮ, ਨਮਸਕਾਰ।
ਸ਼੍ਰੀ ਅੰਕਿਤ ਰਾਣਾ ਜੀ, ਸ਼੍ਰੀ ਅੰਕਿਤ ਰਾਣਾ ਜੀ, ਭਾਜਪਾ ਆਗੂ ਦਸੂਹਾ, ਬਹੁਤ ਬਹੁਤ ਧੰਨਵਾਦ।
ਆਸ਼ੀਸ਼ ਪਹਿਲਵਾਨ, ਉਧਰ ਦੀਪਕ ਕਾਕਰਨ ਤੇ ਕਰਨ ਪਹਿਲਵਾਨ ਖੰਨਾ। ਥਾਪਿਆ ਆ ਗਿਆ, ਥਾਪਾ। ਇਸ ਤੋਂ ਬਾਅਦ ਥਾਪੇ ਵਾਲੀ ਕੁਸ਼ਤੀ।
ਕਾਕੇ ਜਲਦੀ ਤੋਂ ਜਲਦੀ ਅਖਾੜੇ ਪਹੁੰਚਣ। ਗੋਪੀ ਗੋਲਬਾਗ ਤੇ ਸੁੱਖ ਪੁਕਾਕੇ, ਅੰਕਿਤ ਰੋਹਤਕ ਤੇ ਭੋਲੂ ਦਿੱਲੀ।
ਸਾਡੇ ਸੰਜੀਵ ਮਨਹਾਸ ਸਾਹਿਬ, ਉਹ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਰੁਣ ਮਿੱਕੀ ਦੋ। ਦੀਪਕ, 5 ਮਿੰਟ, 5 ਮਿੰਟਾਂ ਦੇ ਵਿੱਚ ਵਿੱਚ ਆ ਜਾਓ।
ਅੱਜ ਸਾਨੂੰ ਮਾਣ ਹੈ ਤਲਵਾੜੇ ਦੀ ਧਰਤੀ ਨੂੰ ਸਾਡੇ ਵਿਚਕਾਰ ਅਧਿਆਪਕ ਦਿਵਸ ਦੇ ਉੱਪਰ।
ਓ ਕਿਆ ਬਾਤ ਹੈ ਬਈ, ਪਟਾਕੇ ਤੇ ਪਟਾਕਾ ਪੈ ਰਿਹਾ ਹੈ, ਪਟਾਕੇ ਤੇ ਪਟਾਕੇ ਪੈ ਰਹੇ ਹੈ ਇੱਥੇ ਤਾਂ ਏਦਾਂ ਹੀ।
ਸਨਮਾਨਿਤ ਕੀਤਾ ਜਾਵੇ। ਸੋ ਮੈਂ ਵਿਜੇ ਕੁਮਾਰ ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਡੀ ਪ੍ਰਬੰਧਕ ਕਮੇਟੀ ਕੋਲ ਪਹੁੰਚਣ। ਵਿਜੇ ਕੁਮਾਰ।
ਬਹੁਤ ਵੱਡਾ ਮਾਣ ਪੰਜਾਬੀ ਬੋਲਾਂ ਦਾ ਪਹੁੰਚਿਆ ਹੈ। ਪਵਨ MC ਸਾਹਿਬ, ਅੰਮ੍ਰਿਤਪਾਲ ਅਖਾੜਾ ਗੋਲਬਾਗ, ਆ ਨੌਜਵਾਨ ਅਖਾੜੇ ਨੂੰ ਦੇ ਸਲਾਮੀ ਆ ਕੇ। ਅੰਮ੍ਰਿਤ, ਸੋਨੂ ਪਹਿਲਵਾਨ ਜਿੱਥੇ ਵੀ ਆਵਾਜ਼ ਸੁਣ ਰਿਹਾ ਹੈ।
ਅਰੁਣ ਜੀ।
ਜੀ, ਜੀ।
ਅਗਲੀ ਜਿਹੜੀ ਬੇਨਤੀ ਹੈ, ਸਾਡੇ ਕੋਲ ਸਾਡੇ ਮਹਿਮਾਨ ਪਹੁੰਚੇ ਨੇ ਤੇ ਮੈਂ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਸਾਡੇ ਮਾਈਕ ਦੇ ਸਾਹਮਣੇ ਸਟੇਜ ਤੇ ਆਉਣ। ਇਹਨਾਂ ਨੂੰ ਇੱਥੇ ਬਹੁਤ ਬਹੁਤ ਇਹਨਾਂ ਆਏ ਹੋਏ ਮਹਿਮਾਨਾਂ ਦਾ ਨਿੱਘਾ ਸਵਾਗਤ ਹੈ ਸਾਡੇ ਗ੍ਰਾਮ ਸੁਧਾਰ ਦੰਗਲ ਕਮੇਟੀ ਦੇ ਵੱਲੋਂ। ਸੋ ਇੱਕ ਵਾਰ ਫੇਰ ਸਾਰੇ ਆਏ ਹੋਏ ਦਰਸ਼ਕਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਉਹਨਾਂ ਦੇ ਨਾਲ ਨਾਲ ਪਹਿਲਵਾਨਾਂ ਦਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਹੈ। ਸੋ ਅੱਜ ਸਾਡੇ ਕੋਲ ਸਾਰੇ ਜਿਹੜੇ ਵਿਸ਼ੇਸ਼ ਤੌਰ ਤੇ ਮਹਿਮਾਨ ਪਹੁੰਚੇ ਨੇ, ਮੈਂ ਇੱਕ ਵਾਰ ਫੇਰ ਸਾਰੇ ਆਏ ਹੋਏ ਮਹਿਮਾਨਾਂ ਨੂੰ ਆਪਣੇ ਵੱਲੋਂ ਔਰ ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ ਵੱਲੋਂ, ਸਮੁੱਚੇ ਪਿੰਡ ਤਲਵਾੜਾ ਵੱਲੋਂ ਜੀ ਆਇਆਂ ਆਖਦਾ ਹਾਂ। ਸੋ ਮੇਰੀ ਬੇਨਤੀ ਹੈ, ਸ੍ਰੀ ਸੁਨੀਲ ਕੁਮਾਰ ਮਨਹਾਸ ਜੀ, ਕਿਰਪਾ ਕਰਕੇ ਜਲਦੀ ਤੋਂ ਜਲਦੀ।
ਪਤਾ ਲੱਗਾ ਕਿ ਕੀ ਪਿਆਰ ਹੁੰਦਾ ਏ।
ਅੱਜ ਪਤਾ ਲੱਗਾ ਏ ਕੀ ਪਿਆਰ ਹੁੰਦਾ ਏ।
ਪਿਆਰ ਨਹੀਂ ਉਹ ਜਿਹੜਾ
ਵਾਰ ਵਾਰ
ਹੁੰਦਾ ਏ।
ਪਿਆਰ ਨਹੀਂ ਉਹ ਜਿਹੜਾ ਵਾਰ ਵਾਰ
ਪਿਆਰ ਨਹੀਂ ਓ ਜਿਹੜਾ ਵਾਰ ਵਾਰ ਹੁੰਦਾ ਏ, ਪਿਆਰ ਨਹੀਂ ਓ ਜਿਹੜਾ ਵਾਰ ਵਾਰ ਹੁੰਦਾ ਏ।
ਇੱਕ ਵਾਰੀ ਤਾੜੀ ਮਾਰ ਦਿਓ ਖੁੱਲ੍ਹ ਕੇ ਦਾਤਾ ਸਰਕਾਰ ਨੂੰ। ਜੇ ਚੰਗਾ ਲੱਗਦਾ, ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ।
ਹਲੇ, ਹਲੇ।
ਸਾਡੇ ਸ਼ਹਿਰ ਦੇ ਮਾਣ ਵਾਸਦੇਵ ਪਰਦੇਸੀ ਜੀ, ਉਹ ਵੀ ਪਹੁੰਚੇ ਨੇ। ਇੱਕ ਵਾਰੀ ਤਾੜੀ ਮਾਰ ਦਿਓ ਸਰਕਾਰਾਂ ਦੇ ਨਾਂ ਤੇ, ਕਿਉਂਕਿ ਇੰਨੀ ਗਰਮੀ ਦੇ ਵਿੱਚ ਬੈਠਣਾ ਬੜਾ ਮੁਸ਼ਕਲ ਕੰਮ ਹੈ, ਇਹ ਵੀ ਤੁਹਾਡੀ ਇਬਾਦਤ ਹੈ। ਬਾਬਾ ਮਾਖੇ ਸ਼ਾਹ ਜੀ ਹਰ ਇੱਕ ਕਦਮ ਤੁਹਾਡਾ ਚੱਲਿਆ ਸਿਰ ਮੱਥੇ ਲਾਉਣ, ਤੁਹਾਡੀ ਆਸ ਤੇ ਮੁਰਾਦ ਪੂਰੀ ਕਰਨ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨ। ਬਾਬਾ ਜੀ ਆਪ ਜਾਣੀ ਜਾਣਦੇ, ਦਿਨ ਦੁੱਗਣੀ।
ਫਰੀਦ ਜੀ ਦੇ ਨਾਂ ਦੀ ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ। तेरी कृपा से ऐ मेरे दाता सब काम हो रहा है, करने वाला हो रहा है।
करने वाले तो आप हैं मेरी।
ਚਲੋ ਬਈ, ਚਲੋ, ਚਲੋ। ਚਲੋ, ਚਲੋ।
ਨਿਸਬਤ ਪੀਰ ਫਰੀਦ
ਰਾਜੀ ਰਹੋ, ਰਾਜੀ ਰਹੋ, ਰਾਜੀ ਰਹੋ, ਰਾਜੀ ਰਹੋ, ਰਾਜੀ ਰਹੋ।
ਹੈ ਮੇਰੀ।
ਹਰ ਮੁਸ਼ਕਿਲ ਦੇ, ਹਰ ਮੁਸ਼ਕਿਲ ਦੇ ਵੇਲੇ ਬਾਬਾ ਰੱਖਦਾ ਆਪ ਖਿਆਲ ਮੇਰਾ।
ਮੈਂ ਦੀਵਾਨੀ ਹੌਲੀ ਹੌਲੀ ਗੰਜਿਸ਼ ਕਰਦੀ, ਗੰਜਿਸ਼ ਕਰਦੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, NawanShahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।